ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ Khehra dairy farm Tarn Taran ਦੇ ਵਿੱਚ। ਦੋਸਤੋ, ਅੱਜ ਆਪਾਂ ਜਿਹੜੀ ਵੀਡੀਓ ਬਣਾ ਰਹੇ ਹਾਂ, ਪਿੰਡ ਲੌਕਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ, ਭਾਜੀ ਹਰਦੀਪ ਸਿੰਘ ਦੇ ਫਾਰਮ ਤੋਂ ਦੋਸਤੋ ਅੱਜ ਦੀ ਵੀਡੀਓ ਆਪਾਂ ਅਪਲੋਡ ਕਰਨ ਲੱਗੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਇੱਕ ਇੱਕ ਗੱਭਣ ਗਾਂ ਤੇ ਇੱਕ ਇੱਕ ਦੋਸਤੋ ਨਾਲ ਜਿਹੜੀ ਔਂਸਰ ਝੋਟੀ ਆਪਾਂ ਦਿਖਾਵਾਂਗੇ। ਡਿਟੇਲ ਇਹਨਾਂ ਪਸ਼ੂਆਂ ਦੀ ਕੀ, ਵੀਰ ਤੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਕਰਦਾ, ਜਿੰਨੇ ਵੀ ਵੀਰ ਇਸ ਚੈਨਲ ਤੇ ਨਵੇਂ ਆਏ ਹੋ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਘੰਟੀ ਦੇ ਬਟਨ ਨੂੰ ਆਲ ਤੇ ਸਿਲੈਕਟ ਕਰ ਦਿਓ ਤਾਂ ਕਿ ਸਾਡੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਅਪਡੇਟ ਤੁਹਾਡੇ ਤੱਕ ਪਹੁੰਚਦੀ ਰਹੇ। ਸੋ ਦੋਸਤੋ, ਤਸੱਲੀ ਜਿਹੜੀ ਕਰਨੀ ਹੈ ਪਸ਼ੂ ਦੀ, ਨਿਰਖ ਪਰਖ ਜਿਹੜੀ ਕਰਨੀ ਹੈ ਤੁਸੀਂ ਪਸ਼ੂ ਦੀ ਆਪ ਆ ਕੇ ਕਰਨੀ ਹੁੰਦੀ ਹੈ, ਕਿਉਂਕਿ ਤੁਸੀਂ ਪੈਸੇ ਲਾਉਣੇ ਹੁੰਦੇ ਆ, ਆਪਣੀ ਤਸੱਲੀ ਕਰਕੇ, ਆਪਣੀ ਨਿਰਖ ਪਰਖ ਕਰਕੇ ਪਸ਼ੂ ਖਰੀਦਿਆ ਕਰੋ ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਵੀਡੀਓ ਨੂੰ ਦੋਸਤੋ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਆ ਕਰੋ, ਅੱਗੇ ਕਿਸੇ ਹੋਰ ਵੀਰ ਦਾ ਫਾਇਦਾ ਹੋ ਸਕਦਾ। ਸੋ ਦੋਸਤੋ, ਮੇਰਾ ਕੰਮ ਹੈ ਸਿਰਫ ਵੀਡੀਓ ਬਣਾ ਕੇ ਚੈਨਲ ਤੇ ਪਾਉਣੀ। ਨਿਰਖ ਪਰਖ ਜਿਹੜੀ ਕਰਨੀ ਹੁੰਦੀ ਪਸ਼ੂ ਦੀ ਤੁਸੀਂ ਆਪ ਆ ਕੇ ਕਰਨੀ ਹੁੰਦੀ, ਕਿਉਂਕਿ ਤੁਸੀਂ ਪੈਸੇ ਲਾਉਣੇ ਹੁੰਦੇ ਆ। ਆਪਣੀ ਤਸੱਲੀ ਕਰਕੇ, ਆਪਣੀ ਨਿਰਖ ਪਰਖ ਕਰਕੇ ਪਸ਼ੂ ਖਰੀਦਿਆ ਕਰੋ। ਵੀਡੀਓ ਦੋਸਤੋ ਆਪਣੀ ਇੰਸਟਾਗ੍ਰਾਮ ਤੇ ਵੀ ਚੱਲਦੀ ਆ, ਫੇਸਬੁੱਕ ਤੇ ਵੀ ਚੱਲਦੀ ਆ। ਵੀਰਾਂ ਨੂੰ ਬੇਨਤੀ ਕਰਦਾ, ਇੰਸਟਾਗ੍ਰਾਮ ਤੇ ਫੇਸਬੁੱਕ ਚੈਨਲ ਨੂੰ ਵੱਧ ਤੋਂ ਵੱਧ ਫੋਲੋ ਕਰੋ, ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਿਆ ਕਰੋ। ਕਰੀਏ ਵੀਰ ਨਾਲ ਗੱਲਬਾਤ, ਪੁੱਛੀਏ ਡਿਟੇਲ ਇਹਨਾਂ ਪਸ਼ੂਆਂ ਦੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਤੁਹਾਡਾ welcome ਜੀ।
ਹੋਰ ਜੀ, ਠੀਕ ਠਾਕ ਜੀ?
ਹਾਂਜੀ, ਵਧੀਆ ਵੀਰ ਜੀ।
ਕਿੱਦਾਂ ਕੰਮ ਕਾਰ ਚੱਲੀ ਜਾਂਦਾ? ਵਧੀਆ ਅੱਜ ਦੋ ਪਸ਼ੂ?
ਵਧੀਆ, ਬਾਬੇ ਦੀ ਕਿਰਪਾ ਜੀ। ਪਸ਼ੂ ਤੇ ਆਪਣੇ ਰਾਤੀ ਚਾਰ ਮੱਝਾਂ ਆਈਆਂ ਉਧਰੋਂ ਤੇ ਨਾਲ ਆ ਝੋਟੀ ਪਾ ਲਿਆਂਦੀ ਆ, ਤੇ ਉਹ ਮਈਆਂ ਦੀ ਆਪਾਂ ਸਵੇਰੇ ਵੀਡੀਓ ਪਾਵਾਂਗੇ।
ਅੱਛਾ ਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਬਾਈ।
ਠੀਕ ਹੈ। ਤੇ ਵੀਰ ਜੀ, ਆਪਣਾ ਐਡਰੈਸ ਕਨਫਰਮ ਕਰੋ ਪਹਿਲਾਂ।
ਐਡਰੈਸ ਭਾਜੀ ਆਪਣਾ ਪਿੰਡ ਲੌਕਾ ਜੀ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ।
ਹਾਂਜੀ ਹਾਂਜੀ, ਠੀਕ ਹੈ ਜੀ।
ਡੈਡੀ ਦਾ ਨਾਮ ਸਰਦਾਰ ਹਰਦੀਪ ਸਿੰਘ ਵਪਾਰੀ, 98552 95443।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਤੇ ਸ਼ੁਰੂ ਕਰੀਏ ਵੀਰ ਇਸ ਆਪਾਂ ਗੱਭਣ ਗਾਂ ਤੋਂ ਪਹਿਲਾਂ, ਕੀ ਡਿਟੇਲ ਹੈ ਇਹਦੀ?
ਇਹ ਭਾਜੀ ਪਹਿਲਾ ਸੂਆ ਜੇ ਤੇ ਚਾਰ ਦੰਦ ਜੀ ਮੂੰਹ ਵੱਛੀ।
ਅੱਛਾ ਜੀ। ਅੱਛਾ ਜੀ, ਚਾਰ ਦੰਦ ਮੂੰਹ।
ਹਾਂਜੀ।
ਟਾਈਮ ਕਿੰਨਾ ਖੜਦੀ ਵੀਰੇ ਜੀ?
ਟਾਈਮ ਭਾਜੀ ਇਹ ਲੈ ਜੂ ਹਫ਼ਤਾ ਤੱਕ।
ਇੱਕ ਹਫ਼ਤਾ ਖੜਦੀ ਜੀ।
ਹਾਂਜੀ,
ਠੀਕ ਹੈ ਜੀ। ਦੋਸਤੋ, ਪਹਿਲਾ ਸੂਆ ਸੂਣੀ ਹੈ ਵੀਰ ਕਹਿੰਦਾ ਗਾਂ ਹੈ ਤੇ ਇਹ ਚਾਰ ਦੰਦ ਹੈ ਮੂੰਹ। ਅਜੇ ਟਾਈਮ ਦੋਸਤੋ ਇੱਕ ਹਫ਼ਤੇ ਦਾ ਜੇ ਬਾਕੀ ਪਿਆ ਸੂਣ ਦੇ ਵਿੱਚ।
ਹਫ਼ਤਾ ਤੱਕ ਭਾਜੀ ਲੈ ਜੂ।
ਫੇਸ ਕੁਆਲਿਟੀ ਦੋਸਤੋ ਗਾਂ ਦੀ ਚੈੱਕ ਕਰ ਲਓ। ਇੱਕ ਵਾਰੀ ਫੇਰ ਮੋੜ ਵੀ ਆਪਣੇ। ਦੋਸਤੋ, ਅਡਰ ਕੁਆਲਿਟੀ ਗਾਂ ਕਾਫੀ ਵਧੀਆ ਤਿਆਰ ਕਰੀ ਜਾਂਦੀ ਹੈ। ਤੇ ਸੂੰਦੇ ਸਮੇਂ ਤੱਕ ਦੋਸਤੋ ਅਡਰ ਕੁਆਲਿਟੀ ਅਜੇ ਬਹੁਤ ਚੰਗੀ ਤਿਆਰ ਕਰੂ। ਥੋੜੀ ਲੰਮੀ ਤੋਰ ਵੀਰ ਮਾੜੀ ਗੱਡੀ ਵਾਲੀ ਤੋਰ।
ਚੱਲ ਇਧਰ ਪੱਕਾ ਜਿਹਾ ਥਾਂ ਮੈਂ।
ਮੋੜ ਲਓ, ਮੋੜ ਲਓ।
ਵੱਛੀ ਬਹੁਤ ਜ਼ਿਆਦਾ ਬਣੂਗੀ ਥੱਲੇ। ਇੱਕ ਹੋਰ ਵੱਛੀ ਆਨੀ ਸਵੇਰੇ ਦੋਂਦੀ ਆ ਮੂੰਹ ਸੂਈ ਤਾਜੀ।
ਠੀਕ ਹੈ, ਠੀਕ ਹੈ।
ਹਾਂਜੀ, ਹੋ ਸਕਦਾ ਜਾਂ ਸ਼ਾਮਾਂ ਨੂੰ ਹੀ ਆ ਜੇ।
ਦੋਸਤੋ, ਚੰਗੀ ਅਡਰ ਕੁਆਲਿਟੀ ਗਾਂ ਨੇ ਤਿਆਰ ਕੀਤੀ ਹੈ। ਥਣਾਂ ਦੀ ਸਪੇਸ ਕਾਫੀ ਆਪਸ ਵਿੱਚ, ਗੁਲਾਬੀ ਥਣ ਆ ਦੋਸਤੋ ਗਾਂ ਦੇ। ਅਜੇ ਦੋਸਤੋ ਵਲ ਢਿੱਲਾਂ ਕਾਫੀ ਪਈਆਂ ਹਵਾਨੇ ਦੇ ਵਿੱਚ।
ਬਹੁਤ ਵੱਛੀ ਬਣੂ ਥੱਲੇ।
ਮੁੱਲ ਵੀ ਇਹਦਾ ਕੀ ਕਰਦੇ?
ਮੁੱਲ ਭਾਜੀ ਦਾ ਫੋਨ ਤੇ ਹੋਊਗਾ ਜੀ।
ਫੋਨ ਤੇ ਹੋਊਗਾ।
ਅਰੇ ਕਿਉਂ ਵੈੜ ਕੱਚੀ ਆ, ਤੁਹਾਨੂੰ ਪਤਾ ਵੈੜ ਨੇ 8-10 ਦਿਨ ਲੈਣੇ ਆ।
ਠੀਕ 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 ਹੈ ਜੀ।
ਹਾਂਜੀ, ਆਪਾਂ ਹੁਣ ਮੁੱਲ ਕੋਈ ਫੋਨ ਲਾਓ ਵੀਰ ਕੱਚੀ ਦਾ ਕਰਾਂਗੇ, ਜੇ ਤਿਆਰ ਹੋਊ ਉਹ ਆਪ ਦੇ ਹਿਸਾਬ ਨਾਲ ਕਰਾਂਗੇ।
ਠੀਕ ਹੈ ਜੀ, ਮਤਲਬ ਅੱਜ ਦਾ ਮੁੱਲ ਅੱਜ ਦੇ ਹਿਸਾਬ ਨਾਲ, ਤੇ ਜੇ ਗਾਂ ਸੂੰਦੀ ਹੈ ਤੇ ਫਿਰ ਉਹ ਮੁੱਲ ਦਾ ਹੋਰ ਫਰਕ।
ਹਾਂਜੀ, ਅੱਜ ਦਾ ਮੁੱਲ, ਹਾਂਜੀ, ਅੱਜ ਦੇ ਹਿਸਾਬ ਨਾਲ। ਹਾਂਜੀ ਵੀਰ ਜੀ, ਹਾਂਜੀ।
ਤੇ ਵੀਰ, ਇਹ ਝੋਟੀ ਬਾਰੇ ਦੱਸੀ ਜਿਹੜੀ ਇਹ ਝੋਟੀ ਹੈ।
ਇਹ ਭਾਜੀ 1.5 ਸਾਲ ਦੀ ਕੱਟੀ ਏ, ਰਾਤੀ ਆਈਆਂ ਮੱਝਾਂ ਨਾਲ, 20 ਕਿਲੋ ਲਈ ਮੈਂ ਦੀ ਕੱਟੀ ਏ।
ਅੱਛਾ ਜੀ, ਅੱਛਾ ਜੀ, ਠੀਕ ਹੈ ਜੀ। ਮਾਂ ਦਾ ਰਿਕਾਰਡ ਜਿਹੜਾ ਕੀ ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਮਾਂ ਦਾ ਰਿਕਾਰਡ 20 ਕਿਲੋ, ਉਧਰੋਂ ਝੋਟੀ ਲਿਆਂਦੀ ਆ ਜੀ। ਹਾਂਜੀ,
ਤੇ ਇਹਦੀ ਅਜੇ ਵੀ AI ਦੀ ਨਹੀਂ ਹੋਈ?
ਨਹੀਂ ਵੀਰ ਜੀ, ਆਈ ਨਹੀਂ ਹੋਈ ਹਜੇ, 1.5 ਸਾਲ ਦੀ ਹੈ ਵੀਰ ਜੀ ਇਹ।
ਠੀਕ ਹੈ ਜੀ, ਠੀਕ ਠੀਕ।
ਹਾਂਜੀ, ਸਿੰਗ ਵੇਖੋ ਕੱਟੀ ਲੱਗਾ,
ਦੋਸਤੋ, ਪੂਰੀ ਸ਼ੌਕੀਨ ਝੋਟੀ ਹੈ ਬਿਲਕੁਲ ਦੋਸਤੋ, ਰਿੰਗ ਸਿੰਗ ਜਿਹਨੂੰ ਆਖਦੀ ਦਾ।
ਇਹਦੀ ਮਾਂ ਦਾ ਵੀ ਸਿੰਗ ਇਦਾਂ ਦਾ, ਉਹਦਾ ਕੁੰਡਾ।
ਠੀਕ ਹੈ ਜੀ, ਠੀਕ ਹੈ। ਉਹ ਵੀ ਆਪਣੇ ਕੋਲ ਹੀ ਹੈ?
ਉਹ ਨਹੀਂ ਭਾਜੀ, ਉੱਥੇ ਹੀ ਆ।
ਅੱਛਾ ਅੱਛਾ ਜੀ, ਠੀਕ ਹੈ,
ਹਾਂਜੀ, ਉਹ ਬੜੇ ਜ਼ੋਰ ਨਾਲ ਲਿਆਂਦੀ, ਦਿੰਦੇ ਨਹੀਂ ਕੱਟੀ।
ਠੀਕ ਹੈ ਜੀ।
ਮੈਂ ਕਿਹਾ ਆਪਣੇ ਵੀਰ ਕਈ ਵੀਡੀਓ 'ਚ ਫੋਨ ਲਾਉਂਦੇ, ਆਪਾਂ ਨੂੰ ਕੱਟੀ ਲਿਆ ਕੇ ਦਿਓ ਵੀ ਅੰਸਰ ਸ਼ਕੀਨ।
ਹਾਂਜੀ ਹਾਂਜੀ ਹਾਂਜੀ।
ਹਾਂਜੀ,
ਦੋਸਤੋ, ਕੋਈ ਸ਼ੌਕੀਨ ਵੀਰ ਲੈ ਗਿਆ ਸਾਹਮਣੇ ਵਾਲਾ ਤੇ ਇਹਦਾ ਜਿਹੜਾ ਮਦਰ ਮਿਲਕ ਰਿਕਾਰਡ ਆ 20 ਕਿਲੋ ਦੱਸਦਾ ਵੀਰ।
ਕੱਟੀ ਵੇਖੋ ਮੂੰਹ ਫੜਾ ਲੈਂਦੀ ਇੱਧਰ, ਜਿੱਦਾਂ ਮਰਜ਼ੀ ਮੂੰਹ ਫੜੀ ਹੋ।
ਹਾਂਜੀ ਹਾਂਜੀ, ਠੀਕ ਹੈ ਜੀ। ਆ ਵੀਰ ਮੜੀ ਫੁਲਕਾਰੀ ਸੈੱਟ ਕਰ ਲਈ।
ਕੋਈ ਵੀਰ ਲੈ ਜੇ, ਜੇ ਚੰਗੀ ਸਾਂਭ ਕਰੇ ਝੋਟੀ ਪੂਰੇ ਮੁੱਲ ਨਾਲ ਵਿਕ ਸਕਦੀ ਆ ਫੇਰ।
ਆ ਠੀਕ ਹੈ, ਹੁਣ ਨਵੇਂ ਦੁੱਧ ਹੋਣ ਤੇ ਲੱਗ ਗਈ ਹੈ ਬਿਲਕੁਲ, 1.5 ਮਹੀਨੇ ਦੀ, 1.5 ਸਾਲ ਦੀ ਹੋ ਗਈ ਹੈ।
ਹਾਂਜੀ,
ਦੋਸਤੋ, ਚੰਗਾ ਕੱਦ ਕਾਠ ਤਿਆਰ ਕਰੀ ਜਾਂਦੀ ਹੈ। ਥਣ ਵੀ ਦੋਸਤੋ ਕਾਫੀ ਇਹਨੇ ਮਤਲਬ ਵਧੀਆ ਤਿਆਰ ਕੀਤੇ ਆ। ਆਹ ਵੇਖੋ ਦੋਸਤੋ, ਝੋਲੀ ਐ ਪੂਰੀ ਬਣਾਈ ਹੋਈ ਝੋਟੀ।
ਠੰਡੀ ਸੀਲ ਜਿੱਦਾਂ ਮਰਜ਼ੀ ਬਈ ਜਾ ਥੱਲੇ।
ਠੀਕ ਹੈ ਜੀ,
ਉਹਨਾਂ ਗਜਾਈ ਮੈਂ ਉਹਨਾਂ ਦਾ ਚੌਗੀ ਝੋਟੀ ਪਹਿਲੇ ਨੇ ਜਿਹਦੀ ਕੱਟੀ ਏ।
ਠੀਕ ਹੈ ਜੀ, ਠੀਕ ਠੀਕ।
ਹਾਂਜੀ,
ਤੇ ਮੁੱਲ ਵੀਰ ਇਹਦਾ?
ਮੁੱਲ ਭਾਈ ਦਾ 35,000 ਰੁਪਇਆ।
35,000 ਰੁਪਏ ਮਾਨਤਾ।
ਹਾਂਜੀ, ਕੋਈ ਜ਼ਿਆਦਾ ਨਹੀਂ ਆ ਇਹਦੇ ਹਿਸਾਬ ਨਾਲ।
ਠੀਕ ਹੈ ਜੀ, ਮਾਨਤਾ ਹੋ ਜੂ।
ਹਾਂਜੀ, ਮਾਨਤਾਨ ਕਰ ਦਾਂਗੇ ਥੋੜਾ ਬਹੁਤਾ।
ਠੀਕ ਹੈ ਜੀ।
ਹਾਂਜੀ,
ਦੋਸਤੋ, 35,000 ਰੁਪਈਆ ਜਿਹੜਾ ਵੀਰ ਨੇ ਮੁੱਲ ਰੱਖਿਆ ਇਹਦਾ। ਬਾਕੀ ਦੋਸਤੋ, ਤੁਹਾਨੂੰ ਪਤਾ ਹੀ ਹੈ ਕਿ ਜਿਹੜੇ ਮੁੱਲ ਵੀਡੀਓ ਦੇ ਵਿੱਚ ਦੱਸੇ ਹੁੰਦੇ ਫਿਕਸ ਨਹੀਂ ਹੁੰਦੇ। ਫੋਨ ਦੋਸਤੋ ਜ਼ਰੂਰ ਕਰਿਆ ਕਰੋ, ਰੇਟ ਦੋਸਤੋ ਥੋੜੇ ਬਾਹਲੇ ਮੌਕੇ ਤੇ ਘੱਟ ਜਾਂਦੇ ਹੁੰਦੇ ਆ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਇੱਕ ਝੋਟੀ ਤੇ ਇੱਕ ਇਹ ਗੱਭਣ ਗਾਂ।
ਇਹ ਚ ਕਈ ਵੀਰ ਆਪਾਂ ਨੂੰ ਖਰਾਬ ਕਰਦੇ ਆ ਵੀ ਭਾਜੀ ਸਾਈ ਪਾਉਣ ਲੱਗੇ ਤੁਹਾਨੂੰ, ਤੇ ਵੀਰ ਪਹਿਲਾਂ ਸਲਾਹ ਕਰ ਲੈਣ ਜੀ ਘਰਦਿਆਂ ਨਾਲ, ਜੇ ਡੰਗਰ ਲੈਣਾ ਵੀ ਇੰਨੇ ਖਰਾਬ ਨਾ ਕਰਿਆ ਕਰੋ।
ਹਾਂਜੀ, ਆਹੋ ਜੀ, ਪਤਾ ਗੱਲ ਕੀ, ਫਿਰ ਮੁੜ ਕੇ ਪਸ਼ੂ ਅਗਲੇ ਦਾ ਵਿਕਦਾ ਹੁੰਦਾ, ਫਿਰ ਬਾਅਦ ਚ ਉਹਦੀ ਝਾਕ ਚ ਪਸ਼ੂ ਰਹਿ ਜਾਂਦਾ ਵਿਕਣਾ, ਹਨਾ।
ਹਾਂਜੀ ਹਾਂਜੀ ਹਾਂਜੀ,
ਹਾਂ, ਵੀਰਾਂ ਨੂੰ ਬੇਨਤੀ ਆ ਵੀ ਜਿਹੜੇ ਵੀ ਵੀਰ ਨੇ ਪਸ਼ੂ ਖਰੀਦਣਾ, ਜਾਂ ਤੇ ਸਾਈ ਉਹਦੇ ਖਾਤੇ 'ਚ ਪਾਓ, ਤੇ ਜੇ ਨਹੀਂ ਪਾਉਣੀ ਫਿਰ ਅਗਲੇ ਨੂੰ ਜਵਾਬ ਦੇ ਦਿਓ ਵੀ ਨਹੀਂ ਪੈਸਾ ਪਾਈ ਜਾਂਦੇ।
ਹਾਂ, ਨਾ ਦਾ ਕੋਈ ਜਵਾਬ ਦੇ ਦੇ ਤੇ ਫਿਰ ਅਗਲੇ ਨੂੰ ਹੁੰਦਾ। ਹਾਂਜੀ, ਫੇਰ ਖੋਲਦੀ ਕਰੀ ਝੋਟੀ ਖਾ ਦੋ ਮਾੜੀ।
ਠੀਕ ਠੀਕ ਹੈ ਜੀ। ਨਹੀਂ ਨਹੀਂ, ਕੋਈ ਖੋਲ੍ਹ ਖੋਲ ਦੇ।
ਕੋਈ ਵੀਰ ਇੱਥੇ ਆ ਕੇ ਤਸੱਲੀ ਕਰੇ,
ਠੀਕ ਹੈ ਜੀ। ਦੋਸਤੋ, ਵੀਰ ਨੇ ਪੂਰੀ ਐ ਫੁਲਕਾਰੀ ਫੁਲਕੂਰੀ ਪਾਈ ਹੈ। ਫੁਲਕਾਰੀ ਵੀਰ ਕਹਿੰਦਾ ਆਪਾਂ ਨਾਲ ਦੇ ਦਾਂਗੇ, ਕੋਈ ਗੱਲ
ਫੁਲਕਾਰੀ ਨਾਲ ਹੀ।
ਨਹੀਂ। ਠੀਕ ਹੈ ਜੀ, ਇਹ ਨਵੇਂ ਸਾਲ ਦਾ ਤੋਹਫਾ ਦੋਸਤੋ।
ਇਹ ਨਵੇਂ ਸਾਲ ਦਾ ਤੋਹਫਾ, ਤੋਹਫਾ ਹੀ ਪੂਰਾ ਵਧੀਆ ਕੱਢਿਆ।
ਹਾਂਜੀ ਹਾਂਜੀ
ਸਿੰਗ ਚੈੱਕ ਕਰੋ ਕੱਟੀ ਦੇ।
ਹਾਂਜੀ ਹਾਂਜੀ। ਆਹ ਲਓ ਦੋਸਤੋ, ਕਰੋ ਸਿੰਗ ਚੈੱਕ, ਰਿੰਗ ਸਿੰਗ, ਬਿਲਕੁਲ ਸ਼ੌਕੀਨ ਝੋਟੀ ਹੈ।
ਕੋਈ ਵੀਰ ਸੇਵਾ ਵਾਲਾ ਲੈ ਗਿਆ ਤਾਂ ਦੋਸਤੋ ਇਹ ਇੱਕ ਸਾਲ ਦੇ ਅੰਦਰ ਅੰਦਰ ਮੱਝ ਬਣ ਜੂਗੀ ਵਧੀਆ ਚੰਗੀ। ਅੱਜ ਦੇ ਮੁੱਲ ਦੇ ਹਿਸਾਬ ਨਾਲ 35,000 ਰੁਪਈਆ ਦੋਸਤੋ। ਇਹ ਮੁੜ ਕੇ ਜਦੋਂ ਮੱਝ ਬਣ ਗਈ, ਇਹ ਫਿਰ ਤੁਹਾਨੂੰ ਪਤਾ ਦੋਸਤੋ।
ਥੋੜਾ ਬਹੁਤਾ ਮਾਨਤਾਨ ਹੋਣਾ ਇਹਨਾਂ, ਕੋਈ ਵੀਰ ਫੋਨ ਲਾਵੇ ਵੀ 20 ਲੈ ਲਓ, 22 ਲੈ ਲਓ, ਕਿਉਂ ਵੀ ਝੋਟੀ ਦਾ ਆਪਾਂ ਨੂੰ ਪੈਸੇ ਲੱਗਣ ਦੇ ਆ।
ਠੀਕ ਹੈ ਜੀ।
ਹਾਂਜੀ।
ਠੀਕ ਹੈ ਜੀ।
ਆਪਾਂ
ਦੋਸਤੋ, ਝੋਟੀ ਔਂਸਰ ਤੁਹਾਨੂੰ ਜਿਹੜੀ ਵਿਖਾਈ ਵੀਡੀਓ ਦੇ ਵਿੱਚ ਤੇ ਗੱਬਣ ਗਾਂ ਪਹਿਲਾ ਸੂਆ ਸੂਣ ਦੇ ਬਿਲਕੁਲ ਨੇੜੇ ਆ। ਡਿਟੇਲ ਦੋਸਤੋ ਸਾਰੀ ਵੀਰ ਨੇ ਦੱਸ ਹੀ ਦਿੱਤੀ ਹੈ।
ਇਹ ਆ ਸ਼ੌਂਕ ਦਾ ਕਰਕੇ ਪਾਈ, ਵਿਕ ਜੂ ਵਿਕ ਜੂ, ਨਹੀਂ ਤਾਂ ਆਪਾਂ ਫੇਰ ਦੂਜੇ ਸੂਏ ਨੂੰ ਝੋਟੀ ਪੂਰੀ ਬਣਾਵਾਂਗੇ ਫੁੱਲ ਵੱਡੀ।
ਠੀਕ ਹੈ ਜੀ। ਵਪਾਰ ਦਾ ਕੰਮ ਹੈ ਦੋਸਤੋ ਵੀਰ ਦਾ, ਰੂਟੀਨ ਦੇ ਵਿੱਚ ਪਸ਼ੂ ਆਉਂਦੇ ਆ।
ਆਹ ਝੋਲੀ ਚੈੱਕ ਕਰਾ ਦਿਓ ਇੱਕ ਵਾਰੀ।
ਮੱਝਾਂ ਵੀ ਤੇ ਗਾਵਾਂ ਦੋਸਤੋ ਚੰਗੀਆਂ ਵੀਰ ਲੈ ਕੇ ਆਉਂਦਾ ਹਰ ਵਾਰੀ।
ਆਪਾਂ ਵੀ ਪੂਰੇ ਪੈਸੇ ਲਾ ਕੇ ਝੋਟੀ ਲਿਆਂਦੀ ਆ।
ਠੀਕ ਹੈ ਜੀ।
ਹਾਂਜੀ, ਕਿਉਂ ਵੀ ਆਪਾਂ ਰਿਕਾਰਡ ਵੇਖਿਆ ਤਾਂ ਮਗਰ ਬਹੁਤ ਵੱਡੀ ਝੋਟੀ ਦੀ ਆ।
ਠੀਕ ਠੀਕ ਠੀਕ। ਮਦਰ ਮਿਲਕ ਰਿਕਾਰਡ ਦੋਸਤੋ ਦਾ 20 ਕਿਲੋ ਆ। ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ।